ਪਰਿਵਾਰ ਨੇ ਡੌਂਕੀ ਲਗਾ ਕੇ ਦੋਵੇਂ ਪੁੱਤ ਭੇਜੇ America, ਪਰ ਏਜੰਟ ਨੇ ਚਲਾਕੀ ਦੇ ਨਾਲ ਪਹੁੰਚਾ ਦਿੱਤੇ Indonesia. ਤੇ ਹੁਣ ਦੋਵੇਂ ਨੌਜਵਾਨਾਂ ਤੇ Indonesia ਦੇ ਵਿੱਚ ਹੋ ਗਿਆ ਕਤਲ ਦਾ ਮਾਮਲਾ ਦਰਜ ਤੇ ਪਿੱਛੋਂ ਪਰਿਵਾਰ ਦਾ ਹੋ ਰਿਹਾ ਹੈ ਬੁਰਾ ਹਾਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi Tv ਦੇ ਨਾਲ। ਖਬਰ ਜੋ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਜਿੱਥੇ ਵਿਦੇਸ਼ ਜਾਣ ਦਾ ਕਾਫੀ ਜ਼ਿਆਦਾ ਉਤਸ਼ਾਹ ਰਹਿੰਦਾ ਹੈ, ਚਾਅ ਹੁੰਦਾ ਹੈ ਕਿ ਉਹ ਵਿਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ, ਤੇ ਕਈ ਨੌਜਵਾਨ ਮੁੰਡੇ ਕੁੜੀਆਂ ਅਜਿਹੇ ਵੀ ਨੇ ਡੌਂਕੀ ਲਗਾ ਕੇ America ਜਾਂਦੇ ਨੇ। ਤੇ ਹੁਣ ਮਾਮਲਾ ਉਹੀ ਸਾਹਮਣੇ ਆਇਆ ਹੈ ਕਿ Punjab 'ਚ ਰਹਿੰਦਾ ਇੱਕ ਪਰਿਵਾਰ ਜਿਨ੍ਹਾਂ ਨੇ ਕਿ ਆਪਣੇ ਦੋਵੇਂ ਪੁੱਤਾਂ ਨੂੰ ਡੌਂਕੀ ਲਗਾ ਕੇ America ਭੇਜਿਆ, ਪਰ ਉਹਨਾਂ ਦੇ ਨਾਲ ਏਜੰਟ ਦੇ ਵੱਲੋਂ ਇਸ ਕਦਰ ਠੱਗੀ ਕੀਤੀ ਗਈ। ਏਜੰਟ ਨੇ ਬੜੀ ਹੀ ਚਲਾਕੀ ਦੇ ਨਾਲ ਦੋਵਾਂ ਨੌਜਵਾਨਾਂ ਨੂੰ America ਦੀ ਜਗ੍ਹਾ Indonesia ਭੇਜ ਦਿੱਤਾ। ਇਹ ਅੱਜ ਤੋਂ ਦੋ ਮਹੀਨੇ ਪਹਿਲਾਂ ਦੀ ਗੱਲ ਹੈ, ਜਦੋਂ ਕਿ ਇਹਨਾਂ ਨੌਜਵਾਨਾਂ ਨੂੰ Indonesia ਉਸ ਏਜੰਟ ਨੇ ਭੇਜ ਦਿੱਤਾ ਤੇ Indonesia ਦੇ ਵਿੱਚ ਜਾ ਕੇ ਇਹ ਦੋਵੇਂ ਪੰਜਾਬੀ ਮੁੰਡੇ ਹੁਣ ਫਸ ਚੁੱਕੇ ਨੇ ਤੇ ਉੱਤੋਂ ਇਹਨਾਂ ਦੇ ਸਿਰ ਕਤਲ ਦਾ ਕੇਸ ਵੀ ਜਿਹੜਾ ਹੈ ਉਹ ਪਾ ਦਿੱਤਾ ਗਿਆ, ਜਿਸ ਕਾਰਨ ਪਰਿਵਾਰਕ ਮੈਂਬਰ ਪਹਿਲਾਂ ਹੀ ਕਾਫੀ ਪਰੇਸ਼ਾਨ ਨੇ। ਤੇ ਹੁਣ Indonesia ਦੇ ਵਿੱਚ ਜਿਹੜਾ ਵਕੀਲ ਹੈ, ਵਕੀਲ ਦੇ ਵੱਲੋਂ ਇੱਕ ਕਰੋੜ ਰੁਪਏ ਦੀ ਰਾਸ਼ੀ ਦੀ ਮੰਗ ਪਰਿਵਾਰ ਤੋਂ ਕੀਤੀ ਗਈ ਹੈ ਕਿ ਤਾਂ ਹੀ ਉਹਨਾਂ ਦੇ ਬੱਚਿਆਂ ਦਾ ਕੇਸ ਜਿਹੜਾ ਹੈ Indonesia ਦੇ ਵਿੱਚ ਵਕੀਲ ਦੇ ਵੱਲੋਂ ਲੜਿਆ ਜਾਏਗਾ। ਤੇ ਹੁਣ ਇਸ ਪਰਿਵਾਰ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਨੇ ਆਖਿਆ ਹੈ ਕਿ ਉਹਨਾਂ ਦੀ ਮਦਦ ਐਨ ਆਰ ਆਈ ਪਰਿਵਾਰ, Punjab 'ਚ ਰਹਿੰਦੇ ਲੋਕ ਤੇ Punjab ਸਰਕਾਰ ਜ਼ਰੂਰ ਕਰੇ, ਕਿਉਂਕਿ ਉਹ ਇੰਨਾ ਪੈਸਾ ਨਹੀਂ ਜਮ੍ਹਾਂ ਕਰ ਸਕਦੇ ਤੇ ਜਿਹੜੇ ਲੋਕ ਉਹਨਾਂ ਦੀ ਮਦਦ ਕਰ ਸਕਦੇ ਨੇ ਉਹਨਾਂ ਦੇ ਅਕਾਊਂਟ ਦੇ ਵਿੱਚ ਪੈਸੇ ਜਿਹੜੇ ਨੇ ਉਹ ਜ਼ਰੂਰ ਭੇਜਣ ਤਾਂ ਕਿ ਉਹ ਆਪਣੇ ਪੁੱਤਾਂ ਨੂੰ ਵਾਪਸ ਆਪਣੇ ਕੋਲ Punjab ਲਿਆ ਸਕਣ। ਏਜੰਟਾਂ ਦੀ ਠੱਗੀ ਦੇ ਮਾਮਲੇ ਹੁਣ ਲਗਾਤਾਰ Punjab ਦੇ ਵਿੱਚ ਵੱਧ ਰਹੇ ਨੇ ਤੇ ਲਗਾਤਾਰ ਕਈ ਚੀਜ਼ਾਂ ਅਜਿਹੀਆਂ ਸਾਹਮਣੇ ਨਿਕਲ ਕੇ ਆਉਂਦੀਆਂ ਹੈ ਕਿ ਗਲਤ ਤਰੀਕੇ ਦੇ ਨਾਲ ਏਜੰਟਾਂ ਦੇ ਵੱਲੋਂ ਕਿਸੇ ਹੋਰ ਜਗ੍ਹਾ ਦਾ ਕਹਿ ਕੇ ਭੇਜ ਕਿਸੇ ਹੋਰ ਜਗ੍ਹਾ ਤੇ ਦਿੱਤਾ ਜਾਂਦਾ ਹੈ। ਤੇ ਹੁਣ ਮਾਮਲਾ ਇਹ ਉਹੀ ਬਣਿਆ ਕਿ ਡੌਂਕੀ ਲਗਾ ਕੇ ਪਰਿਵਾਰ ਨੇ ਆਪਣੇ ਦੋ ਮੁੰਡਿਆਂ ਨੂੰ America ਭੇਜਿਆ, ਪਰ ਏਜੰਟ ਨੇ ਇਸ ਕਦਰ ਚਲਾਕੀ ਖੇਡੀ ਕਿ ਉਹਨਾਂ ਨੂੰ America ਦੀ ਜਗ੍ਹਾ Indonesia ਭੇਜ ਦਿੱਤਾ ਤੇ Indonesia ਦੇ ਵਿੱਚ ਹੁਣ ਦੋਵੇਂ ਨੌਜਵਾਨ ਫਸ ਚੁੱਕੇ ਨੇ, ਕਤਲ ਕੇਸ ਉਹਨਾਂ ਦੇ ਸਿਰ ਪੈ ਚੁੱਕਾ ਹੈ ਤੇ ਵਕੀਲ ਨੇ ਇੱਕ ਕਰੋੜ ਦੀ ਰਾਸ਼ੀ ਮੰਗੀ ਹੈ ਇਹਨਾਂ ਦਾ ਕੇਸ ਲੜਨ ਦੇ ਲਈ ਤੇ ਪਰਿਵਾਰ ਦੇ ਕੋਲ ਇੰਨੇ ਪੈਸੇ ਨਹੀਂ ਨੇ ਕਿ ਆਪਣੇ ਬੱਚਿਆਂ ਦਾ ਉਹ ਕੇਸ ਜਿਹੜਾ ਹੈ ਲੜਵਾ ਸਕਣ। ਤੇ ਉਹ ਇਸ ਵੇਲੇ ਮੰਗ ਕਰ ਰਹੇ ਨੇ Punjab ਸਰਕਾਰ ਤੋਂ, ਐਨ ਆਰ ਆਈ ਪਰਿਵਾਰਾਂ ਤੋਂ ਤੇ Punjab ਦੇ ਲੋਕਾਂ ਤੋਂ ਕਿ ਉਹਨਾਂ ਦੀ ਜਿੰਨੀ ਹੋ ਸਕਦੀ ਹੈ ਬਣਦੀ ਮਦਦ ਜ਼ਰੂਰ ਕੀਤੀ ਜਾਵੇ।
ਹਾਂਜੀ ਭਾਜੀ, ਅੱਜ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ, ਕਿਸ ਮਸਲੇ ਤੇ ਕੀਤੀ ਜਾ ਰਹੀ ਹੈ, ਉਹਦੇ ਬਾਰੇ ਦੱਸ।
ਜੀ। ਸਰ, ਜਿਹੜੇ ਬੱਚੇ Indonesia ਫਸੇ ਹੋਏ ਆ, ਨੌ ਤਰੀਕ ਤੋਂ ਘਰੋਂ ਚੱਲੇ ਸੀ ਅਤੇ ਜਿਹੜੀ ਤੇਰ੍ਹਾਂ ਪੰਜ ਨੂੰ ਉੱਥੇ ਅਰੈਸਟ ਹੁੰਦੇ ਆ, ਅਤੇ ਉਸ ਰਿਗਾਰਡਿੰਗ ਜੀ ਇਹ ਕਾਨਫਰੰਸ ਹੋ ਰਹੀ ਹੈ।
ਹੂੰ
ਜੀ।
ਕੀ ਪੱਖ ਰੱਖਣਾ ਚਾਹੁੰਦੇ ਹੋ?
ਪੱਖ ਸਰ ਇਹ ਰੱਖਣਾ ਚਾਹੁੰਦੇ ਹਾਂ ਆਪਾਂ, ਜਿਹੜੇ ਆਪਣੇ ਬੱਚੇ ਉੱਥੇ ਫਸੇ ਹੋਏ ਆ, ਠੀਕ ਹੈ ਜੀ, ਮੈਂ ਤਿੰਨ ਤੋਂ ਚਾਰ ਵਾਰ ਉਹਨਾਂ ਦੀ ਮੁਲਾਕਾਤ ਕਰਕੇ ਆਇਆ ਜਾ ਕੇ।
ਹੂੰ
ਠੀਕ ਹੈ ਜੀ, ਉਹਨਾਂ ਦੇ ਨਾਲ ਮੁਲਾਕਾਤ ਹੋਈ ਆ। ਮੁਲਾਕਾਤ ਹੋਣ ਦੇ ਬਾਵਜੂਦ ਉਹਨਾਂ ਦੇ ਹਾਲਾਤ ਬਹੁਤ ਹੀ ਖਰਾਬ ਆ ਉੱਥੇ। ਠੀਕ ਹੈ ਜੀ। ਉਸ ਤੋਂ ਬਾਅਦ ਉੱਧਰ ਦੇ ਲਾਇਰ ਨਾਲ ਗੱਲਬਾਤ ਹੋਈ ਆ। ਠੀਕ ਹੈ ਜੀ, ਲਾਇਰ ਦੀਆਂ ਫੀਸਾਂ ਉੱਥੇ ਬਹੁਤ ਵੱਡੀ ਅਮਾਊਂਟ ਦੇ ਵਿੱਚ ਆ। ਉਹਦੇ ਕਰਕੇ ਇਹ ਫੈਮਲੀਆਂ ਜਿਹੜੀਆਂ ਇੰਨੀਆਂ ਅਫੋਰਡ ਨਹੀਂ ਕਰ ਸਕਦੀਆਂ। ਜਿਹੜੇ ਮੋਦਿਆਂ ਵਾਲੇ ਪਰਿਵਾਰ ਆ, ਉਹਨਾਂ ਨੇ ਤਾਂ ਆਲਰੇਡੀ ਜ਼ਮੀਨ ਗਹਿਣੇ ਪਾਈ ਹੋਈ ਆ, ਅਤੇ ਜਿਹੜੇ ਗੱਗੋਮਾਹਲ ਵਾਲੇ ਪਰਿਵਾਰ ਆ, ਉਹਨਾਂ ਨੇ ਆਲਰੇਡੀ ਘਰ ਗਿਰਵੀ ਰੱਖਿਆ ਹੋਇਆ ਅਤੇ ਵਕੀਲਾਂ ਦੀਆਂ ਫੀਸਾਂ ਬਹੁਤ ਵੱਡੀ ਅਮਾਊਂਟ ਦੇ ਵਿੱਚ ਆ। ਅਤੇ ਮੇਰੀ ਤਾਂ ਇਹੀ ਅਪੀਲ ਆ ਸਾਰੇ ਭੈਣ ਭਰਾਵਾਂ ਨੂੰ, ਐਨ ਆਰ ਆਈ ਵੀਰਾਂ ਨੂੰ, ਅਤੇ ਇਹਨਾਂ ਫੈਮਲੀਆਂ ਦੀ ਮਦਦ ਕਰਨ, ਵੱਧ ਤੋਂ ਵੱਧ ਮਦਦ ਕਰਨ। ਜੋ ਐਨ ਜੀ ਓ ਆਪਣੇ Punjab ਦੇ ਵਿੱਚ ਆ, ਉਹ ਵੀ ਇਹਨਾਂ ਫੈਮਲੀਆਂ ਦੇ ਅੱਗੇ ਆਣ ਕੇ ਮਦਦ ਕਰਨ। ਬਾਕੀ ਜਿਹੜੀਆਂ ਸਿਆਸੀ ਪਾਰਟੀਆਂ, ਉਹ ਵੀ ਸਾਥ ਦੇ ਰਹੀਆਂ ਨੇ। ਬਾਕੀ ਭਗਵੰਤ ਮਾਨ ਸਾਹਿਬ ਨੂੰ ਵੀ ਅਪੀਲ ਆ ਅਤੇ ਇਹਨਾਂ ਫੈਮਲੀਆਂ ਦੀ ਵੱਧ ਤੋਂ ਵੱਧ ਮਦਦ ਕਰਨ।
ਤੁਸੀਂ ਭਾਜੀ ਹੋ ਕੇ ਆਏ ਹੋ, ਮੁਲਾਕਾਤ ਕੀਤੀ ਹੈ, ਕੀ ਅ, ਵਕੀਲ ਨਾਲ ਗੱਲਬਾਤ ਜਿਹੜੀ ਹੋਈ ਹੈ?
ਵਕੀਲ ਦੇ ਨਾਲ ਇਹ ਗੱਲਬਾਤ ਹੋਈ ਆ, ਇਹਨਾਂ ਦੇ ਉੱਤੇ ਜਿਹੜਾ ਉੱਧਰ ਦਾ ਏਜੰਟ ਆ, ਜਿਨ੍ਹਾਂ ਨੇ ਇੱਥੋਂ ਲੜਕਿਆਂ ਨੂੰ ਖੜ੍ਹਿਆ ਹੈ, ਉਹਨਾਂ ਨੇ ਇਹਨਾਂ ਨੂੰ ਕਤਲ ਦੇ ਕੇਸ ਦੇ ਵਿੱਚ ਫਸਾ ਦਿੱਤਾ ਗਿਆ ਹੈ ਅਤੇ ਇਹਨਾਂ 'ਤੇ ਧਾਰਾਵਾਂ ਵੀ ਜਿਹੜੀਆਂ ਉਹ ਬਹੁਤ ਜ਼ਿਆਦੀਆਂ ਸਖਤ ਲਾਈਆਂ। ਉਹਨਾਂ ਧਾਰਾਵਾਂ ਦੇ ਵਿੱਚ ਉਮਰ ਕੈਦ ਦੀ ਸਜ਼ਾ ਵੀ ਹੋ ਸਕਦੀ ਆ, ਦਸ ਤੋਂ ਵੀਹ ਸਾਲ ਦੀ ਸਜ਼ਾ ਵੀ ਹੋ ਸਕਦੀ ਆ ਅਤੇ ਪੰਜ ਤੋਂ ਸੱਤ ਸਾਲ ਦੀ ਸਜ਼ਾ ਵੀ ਹੋ ਸਕਦੀ ਆ ਜੀ।
ਤੁਸੀਂ ਜਦੋਂ ਮਿਲ ਕੇ ਆਏ, ਕਿਸ ਤਰ੍ਹਾਂ ਦੇ ਹਾਲਾਤ ਦੇਖੇ ਤੁਸੀਂ ਉਹਨਾਂ ਦੇ?
ਹਾਲਾਤ ਉਹਨਾਂ ਦੇ ਅੰਦਰ ਤਾਂ ਬਹੁਤ ਬੁਰੇ ਹਾਲਾਤ ਜੀ। ਬਾਕੀ ਰੋਟੀ ਵਗੈਰਾ ਉੱਥੇ ਮਿਲਦੀ ਨਹੀਂ ਗੀ ਅਤੇ ਬਹੁਤ ਬੁਰੇ ਹਾਲਾਤ ਨੇ, ਬਹੁਤ ਜ਼ਿਆਦਾ ਹੀ ਤੰਗ ਨੇ ਬੱਚੇ ਅਤੇ ਬਹੁਤ ਰੋਂਦੇ ਕਰਪਾਉਂਦੇ ਨੇ। ਉੱਥੇ ਆਪਣੇ ਦੋ ਹੀ ਇੰਡੀਅਨ ਆ, ਬਾਕੀ ਉੱਧਰ ਦੇ ਆ, ਅਤੇ ਇਹਨਾਂ ਬੱਚਿਆਂ ਨੂੰ ਨਾ ਤਾਂ ਉੱਧਰ ਦੀ ਜ਼ਬਾਨ ਆਉਂਦੀ ਆ ਅਤੇ ਬਾਕੀ ਇਹ ਇੰਗਲਿਸ਼ ਪੱਖੋਂ ਵੀ ਬਹੁਤ ਵੀਕ ਨੇ ਅਤੇ ਬਹੁਤ ਮੁਸ਼ਕਲ ਟਾਈਮ ਪਾਸ ਕਰ ਰਹੇ ਨੇ ਅੰਦਰ।
ਕੀ ਨਾਮ ਨੇ ਦੋ ਬੱਚਿਆਂ ਦੇ ਜਿਹੜੇ ਗਏ ਸੀ, ਉਮਰ ਕਿੰਨੀ ਹੈ?
ਜਿਹੜੇ ਅਜੇਪਾਲ ਆ, ਉਹ ਪਿੰਡ ਮੋਦਿਆਂ ਦਾ ਹੈ, ਜਿਹੜਾ ਗੁਰਮੇਜ ਸਿੰਘ ਆ ਗੱਗੋਮਾਹਲ ਦੇ ਆ। ਦੋਨਾਂ ਦੀ ਵੀਹ ਵੀਹ ਇੱਕੀ ਇੱਕੀ ਸਾਲ ਉਮਰ ਆ ਜੀ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੇਰੇ ਉਹ ਮਾਮਾ ਜੀ ਦਾ ਬੇਟਾ ਹੈ ਜਿਹੜਾ ਮੋਦਿਆਂ ਤੋਂ ਆ, ਜਿਹੜਾ ਦੂਸਰਾ ਪਰਿਵਾਰ ਉਹ ਵੀ ਮਾਮਾ ਜੀ ਦਾ ਬੇਟਾ ਲੱਗਦਾ ਹੈ। ਉਹ ਵੈਸੇ ਅਸਲ 'ਚ ਮਾਮੇ ਭੂਆ ਦੇ ਪੁੱਤ ਨੇ ਅਤੇ ਜਿਸ ਤਰ੍ਹਾਂ ਅਸੀਂ ਮਾਮੇ ਭੂਆ ਦੇ ਪੁੱਤ ਹਾਂ।
ਹੂੰ ਤੁਸੀਂ ਸਪੈਸ਼ਲ ਬਾਹਰ ਮੁਲਾਕਾਤ ਕਰਨ ਗਏ ਸੀ ਉਹਨਾਂ ਨਾਲ?
ਜੀ ਨਹੀਂ, ਬੇਸਿਕਲੀ ਮੈਂ ਮਲੇਸ਼ੀਆ ਰਹਿੰਦਾ ਜੀ ਅਤੇ ਉਸ ਤੋਂ ਬਾਅਦ ਮੈਨੂੰ ਕਾਲ ਆਉਂਦੀ ਹੈ ਇੰਡੀਆ ਤੋਂ ਅਤੇ ਆਹ ਗੱਲਬਾਤ ਹੋ ਗਈ ਆ।
ਹੂੰ
ਉੱਧਰ ਸੋਸ਼ਲ ਮੀਡੀਆ 'ਤੇ ਵੀ ਜਦੋਂ ਨਿਊਜ਼ ਦੇਖੀ ਆ ਅਤੇ ਕਹਿੰਦੇ ਜੀ ਇਹਨਾਂ ਨੂੰ ਫਾਂਸੀ ਹੋ ਗਈ ਆ, ਫਾਂਸੀ ਹੋ ਗਈ ਆ। ਜਦੋਂ ਉੱਥੇ ਜਾ ਕੇ ਮੈਂ ਇੰਡੀਆ ਅੰਬੈਸੀ ਨਾਲ ਜਾ ਕੇ ਟੱਚ 'ਚ ਕਰਦਾ, ਫਿਰ ਇਹਨਾਂ ਦੇ ਨਾਲ ਜੇਲ੍ਹ ਦੇ ਵਿੱਚ ਜਾ ਕੇ ਇਹਨਾਂ ਨੂੰ ਮੁਲਾਕਾਤ ਕਰਦਾ ਅਤੇ ਫਿਰ ਇਹ ਸਾਰਾ ਸੱਚ ਦੱਸਦੇ ਆ ਅਤੇ ਸਾਡੇ ਨਾਲ ਇੱਦਾਂ ਬਹੁਤ ਜ਼ਿਆਦਾ ਤਸ਼ੱਦਦ ਹੋਇਆ, ਸਾਨੂੰ ਇੱਥੋਂ ਲੈ ਗਏ ਆ, ਕੁੱਟਮਾਰ ਕੀਤੀ ਆ ਅਤੇ ਸਾਡੇ ਕੋਲ ਪੈਸੇ ਜਿਹੜੇ ਉਹ ਵੀ ਖੋਹ ਲਏ ਆ ਅਤੇ ਜਦੋਂ ਅਸੀਂ ਭੱਜਣ ਦੀ ਉੱਥੋਂ ਕੋਸ਼ਿਸ਼ ਕੀਤੀ ਆ ਅਤੇ ਸਾਨੂੰ ਬਹੁਤ ਕੁੱਟਿਆ ਮਾਰਿਆ ਗਿਆ ਹੈ ਅਤੇ ਸਾਡੇ ਨਾਲ ਬਹੁਤ ਤਸ਼ੱਦਦ ਕੀਤਾ ਹੈ। ਅਤੇ ਬਾਅਦ ਵਿੱਚ ਜਦੋਂ ਅਸੀਂ ਏਅਰਪੋਰਟ 'ਤੇ ਆਉਂਦੇ ਹਾਂ ਅਤੇ ਸਾਨੂੰ ਮਗਰੋਂ ਜਿਹੜਾ ਏਜੰਟ ਆ ਸਨੀ ਕੁਮਾਰ, ਉਹ ਜਾ ਕੇ ਉੱਥੇ ਪੁਲਿਸ ਦੇ ਨਾਲ ਰਲ ਕੇ ਅਤੇ ਉਹਨਾਂ ਬੱਚਿਆਂ ਨੂੰ ਉੱਥੇ ਕਤਲ ਕੇਸ ਦੇ ਵਿੱਚ ਫਸਾ ਦਿੰਦਾ, ਯਾਨੀ ਕਿ ਇਹਨਾਂ ਨੇ ਕਤਲ ਕੀਤਾ ਨਹੀਂ ਹੁੰਦਾ।
ਤੇ ਹੁਣ ਸਰਕਾਰਾਂ ਵੱਲੋਂ ਪਹਿਲਾਂ ਵੀ ਅ, ਕੋਈ ਮਦਦ ਕੀਤੀ ਗਈ ਹੈ ਜਦੋਂ ਤੁਸੀਂ ਖਬਰ ਲਵਾਈ ਸੀ?
ਨਹੀਂ ਜੀ, ਅਜੇ ਤੱਕ ਤਾਂ ਸਰਕਾਰਾਂ ਵੱਲੋਂ ਕੋਈ ਮਦਦ ਨਹੀਂ ਆਈ। ਬਾਕੀ ਕੁਛ ਸਿਆਸੀ ਪਾਰਟੀਆਂ ਸਾਥ ਵੀ ਦੇ ਰਹੀਆਂ ਨੇ ਅਤੇ ਸਾਡੀ ਤਾਂ ਇਹੀ ਉਮੀਦ, ਇਹੀ ਅਪੀਲ ਆ ਭਗਵੰਤ ਮਾਨ ਸਾਹਿਬ, ਜਿਹੜੇ ਆਪਣੇ ਜਿੰਨੇ ਇਲਾਕੇ ਨਿਵਾਸੀ ਐਮ ਐਲ ਏ ਸਾਹਿਬ, ਮੰਤਰੀ ਸਾਹਿਬ, ਸਾਡੀ ਤਾਂ ਸਾਰਿਆਂ ਅਗਾੜੀ ਅਰਜ਼ੀ ਆ, ਠੀਕ ਹੈ ਜੀ, ਅਤੇ ਅੱਗੇ ਆਣ ਕੇ ਸਾਰੇ ਮਦਦ ਕਰਨ, ਜੋ ਵੀ ਐਨ ਜੀ ਓ ਵਗੈਰਾ ਸਾਰੀਆਂ ਸਾਥ ਦੇਣ।
ਹੂੰ ਹੂੰ ਤੁਸੀਂ ਦੱਸਿਆ ਕਿ ਅ, ਬਹੁਤ ਜ਼ਿਆਦਾ ਅਮਾਉਂਟ ਹੈ ਜਿਹੜੀ ਵਕੀਲਾਂ ਵੱਲੋਂ ਮੰਗੀ ਜਾ ਰਹੀ ਹੈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਜੀ ਜੀ। ਦੇਖੋ ਜੀ, ਇਹ ਕਤਲ ਕੇਸ ਆ ਜੀ, ਠੀਕ ਹੈ ਜੀ, ਇਹਨਾਂ ਦੇ ਕਤਲ ਕੇਸ ਪਾ ਦਿੱਤਾ ਗਿਆ ਹੈ, ਬੱਚੇ ਤਾਂ ਨਿਰਦੋਸ਼ ਆ, ਠੀਕ ਹੈ ਜੀ।
ਹੂੰ
ਅਤੇ ਤੁਹਾਨੂੰ ਵੀ ਪਤਾ ਹੀ ਹੈ ਜਦੋਂ ਕਤਲ ਕੇਸ ਦਾ ਨਾਂ ਹੀ ਸੁਣਦੇ ਆ ਤਾਂ ਵਕੀਲਾਂ ਦੀ ਕਿੱਡੀ ਵੱਡੀ ਅਮਾਊਂਟ ਹੋ ਜਾਂਦੀ ਆ। ਇਸ ਕਰਕੇ ਇਹ ਜਿਹੜੀ ਹੁਣ ਕਾਨੂੰਨੀ ਪ੍ਰਕਿਰਿਆ ਦੇ ਨਾਲ ਹੀ ਆਪਣੇ ਜਿਹੜੇ ਬੱਚੇ ਆ ਉਹ ਬਾਹਰ ਆ ਸਕਦੇ ਆ ਅਤੇ ਇਸ ਕਰਕੇ ਆਪਾਂ ਨੂੰ ਹੁਣ ਸਾਰਿਆਂ ਦਾ ਸਹਿਯੋਗ ਚਾਹੀਦਾ ਹੈ ਫੈਮਿਲੀ, ਕਿਉਂਕਿ ਤੁਹਾਨੂੰ ਵੀ ਪਤਾ ਤੇ ਵਕੀਲਾਂ ਦੀਆਂ, ਜੇ ਚੰਗਾ ਵਕੀਲ ਕਰਾਂਗੇ ਤਾਂ ਉਹਦੀ ਕਿੰਨੀ ਫੀਸ ਹੋਏਗੀ, ਅਤੇ ਹੈ ਵੀ ਅਗਾੜੀ ਕਤਲ ਕੇਸ ਆ, ਕੋਈ ਛੋਟਾ ਮੋਟਾ ਕੇਸ ਨਹੀਂ ਗਾ।
ਹੂੰ ਹੂੰ
ਅਤੇ ਇਸ ਕਰਕੇ ਸਾਰੇ ਵੀਰਾਂ ਅਗਾੜੀ ਅਪੀਲ ਆ ਅਤੇ ਇਸ ਫੈਮਲੀਆਂ ਦਾ ਸਾਥ ਦੇਣ। ਬਾਕੀ ਆਪਣੇ ਅਕਾਊਂਟ ਨੰਬਰ ਸਾਰਾ ਕੁਛ ਮੈਂਸ਼ਨ ਕਰ ਦੇਣਗੇ, ਜਿਸ ਵੀ ਕਿਸੇ ਵੀਰ ਨੇ ਜਾਂ ਐਨ ਜੀ ਓ ਭਰਾ ਨੇ ਸਹਿਯੋਗ ਦੇਣਾ ਹੈ ਤਾਂ ਉਹ ਅੱਗੇ ਆਣ ਕੇ ਸਾਥ ਦੇਣ ਇਹਨਾਂ ਫੈਮਲੀਆਂ ਦੇ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਸਰਕਾਰ ਨੂੰ ਇਹੀ ਅਪੀਲ ਆ ਜੀ ਅਤੇ ਇਹਨਾਂ ਫੈਮਲੀਆਂ ਦਾ ਸਾਥ ਦੇਣ ਅਤੇ ਵੱਧ ਤੋਂ ਵੱਧ ਇਹਨਾਂ ਫੈਮਲੀਆਂ ਦੀ ਮਦਦ ਹੋ ਜਾਵੇ, ਕਿਉਂਕਿ ਜਵਾਨ ਪੁੱਤ ਜਿਹੜੇ ਆ ਘਰੇ ਆ ਸਕਣ।
ਹੂੰ ਠੀਕ, ਬਹੁਤ
ਜ਼ੀਰੋ। ਹਾਂਜੀ ਸਰ, ਜਿਹੜਾ।
ਹਾਂਜੀ, ਤੁਹਾਡੇ ਦੋ ਬੇਟੇ ਜਿਹੜੇ ਬਾਹਰ ਨੇ, ਕੀ ਅਪੀਲ ਕਰਦੇ ਹੋ ਲੋਕਾਂ ਨੂੰ, ਸਰਕਾਰ ਨੂੰ?
ਹਾਂਜੀ, ਮੇਰਾ ਨਾਂ ਸਾਹਿਬ ਸਿੰਘ ਆ, ਪਿੰਡ ਮੇਰਾ ਗੱਗੋਮਾਹਲ ਆ।
ਹੂੰ
ਮੇਰੇ ਬੇਟੇ ਦਾ ਨਾਂ ਗੁਰਮੇਜ ਸਿੰਘ ਆ। ਅਜੇਪਾਲ ਸਿੰਘ ਮੇਰਾ ਭਣੇਵਾਂ ਵਾ। ਇਹ ਮੇਰੀ ਭੈਣ ਜੀ ਬੈਠੀ ਏ, ਆ ਮੇਰੇ ਘਰ ਵਾਲੇ ਨੇ। ਅਤੇ ਇਹ ਦੋਨੇ ਬੱਚੇ ਵਿਚਾਰੇ ਉੱਥੇ Indonesia ਜੇਲ੍ਹ ਦੇ ਵਿੱਚ ਕਤਲ ਕੇਸ ਫਸਾ ਦਿੱਤੇ ਸਰਕਾਰ ਨੇ। ਅਤੇ ਅਸੀਂ ਇਹ ਅਪੀਲ ਕਰਦੇ ਹਾਂ ਵੀ ਸਾਡੇ ਕੋਲ ਸਰਕਾਰਾਂ ਨੂੰ ਉੱਧਰ ਵਕੀਲਾਂ ਜੋਗੀ ਕੋਈ ਖਰਚਾ ਖੁਰਚਾ ਦੇਣ ਵਾਸਤੇ ਹੈ ਨਹੀਂ, ਖਰਚਾ ਬਹੁਤ ਮੰਗਦੇ ਨੇ ਵਕੀਲ। ਅਤੇ ਪਰ ਇਹ ਹੀ ਲੋਕਾਂ ਅਗਾੜੀ ਬੇਨਤੀ ਕਰਦੇ ਹਾਂ ਵਿਚਾਰੇ ਵੀ ਸਾਡੀ ਮਦਦ ਕੀਤੀ ਜਾਵੇ, ਜਿੱਦਾਂ ਵੀ ਬਾਹਰ ਦੇ ਵਿੱਚ ਜਿਹੜੇ ਬਾਹਰ ਦੇਸ਼ ਵਿੱਚ ਗਏ ਵਿਚਾਰੇ, ਉਹਨੂੰ ਵੀ ਮਦਦ ਕਰਨ, ਹੋਰ ਵੀ ਸਾਡੇ ਜੋ ਭੈਣ ਸੱਜਣ ਭਰਾ ਨੇ ਸਭ ਸਾਡੀ ਮਦਦ ਕਰਨ ਅਤੇ ਸਾਡੇ ਬੱਚੇ ਜਿਹੜੇ ਆ ਆ ਸਕਦੇ ਨੇ, ਪਰ ਵਕੀਲਾਂ ਦੇ ਰਾਹੀਂ ਹੀ ਕੋਈ ਉੱਥੇ ਲੜਾਈ ਲੜ ਕੇ ਅਤੇ ਬੱਚੇ ਸਾਡੇ ਘਰ ਆ ਸਕਦੇ ਨੇ।
ਅ, ਕਾਫੀ ਲੰਬੇ ਸਮੇਂ ਤੋਂ ਉਧਰ ਦੀ ਜੇਲ੍ਹ 'ਚ ਹੈਗੇ ਨੇ, ਕਾਲ ਤੇ ਕੋਈ ਗੱਲਬਾਤ ਹੁੰਦੀ, ਉਧਰੋਂ ਫੋਨ ਵਗੈਰਾ ਆਉਂਦਾ?
ਨਹੀਂ, ਗੱਲਬਾਤ ਤੇ ਨਹੀਂ ਜੀ ਕੋਈ ਹੁੰਦੀ ਜੀ।
ਹੂੰ
ਗੱਲਬਾਤ ਪਹਿਲਾਂ ਪਹਿਲਾਂ ਅੰਦਰੋਂ ਸਰਕਾਰੀ ਕਿਤੇ ਇਹਨਾਂ ਨੇ ਕਰਾਈ, ਜਦੋਂ ਬਾਅਦ 'ਚ ਨਹੀਂ, ਉਸ ਤੋਂ ਬਾਅਦ ਆਈ, ਉਸ ਤੋਂ ਬਾਅਦ ਕੋਈ ਗੱਲ ਨਹੀਂ ਸਾਡੀ ਹੋਈ ਇਹਨਾਂ ਨਾਲ।
ਹੂੰ
ਅਤੇ ਬਾਕੀ ਆ ਸਾਡਾ ਸ ਸ਼ਮਸ਼ੇਰ ਸਿੰਘ ਸਾਡਾ ਭਣੇਵਾਂ, ਇਹ ਗਿਆ ਸੀ, ਇਹਨੇ ਦੱਸਿਆ ਵੀ ਉੱਧਰ ਦਾ ਕੋਈ ਖਾਣਾ ਪੀਣਾ ਬਹੁਤ ਮਾੜਾ ਵਾ ਅਤੇ ਬੱਚੇ ਸਾਡੇ ਬਿਮਾਰ ਹੀ ਹੋ ਸਕਦੇ ਨੇ ਅਤੇ ਰੋਟੀ ਪਾਣੀ ਤਾਂ ਉੱਥੇ ਮਿਲਦਾ ਨਹੀਂ, ਨਾ ਚਾਹ ਮਿਲਦੀ ਦੱਸਦੇ ਆ।
ਅਤੇ ਇਸ ਕਰਕੇ ਅਸੀਂ ਸੋਚਦੇ ਹਾਂ, ਸਰਕਾਰਾਂ ਅਗਾੜੀ ਬੇਨਤੀ ਕਰਦੇ ਹਾਂ ਵੀ ਜਿ- ਜਿੱਦਾਂ ਵੀ ਸਾਡੇ ਬੱਚੇ ਆ ਕਿਸ ਤਰ੍ਹਾਂ ਘਰ ਆ ਜਾਣ। ਸਾਡੀ ਭਗਵੰਤ ਮਾਨ ਅਗਾੜੀ ਅਪੀਲ ਆ ਵੀ ਸਾਡੇ ਕੁਝ ਹੈਲਪ ਕਰਨ ਸਾਡੀ ਅਤੇ ਸਾਡੇ ਬੱਚੇ ਘਰ ਆਉਣ। ਸਾਡੀ ਮੋਦੀ ਤੱਕ ਗੱਲ ਪਹੁੰਚਾ ਕੇ ਅਤੇ ਸਾਡੇ ਬੱਚਿਆਂ ਦਾ ਕੋਈ ਸੋਚਣ ਇਹਦੇ ਬਾਰੇ ਵੀ ਪੰਜਾਬੀ ਭਰਾ ਨੇ ਸਿੱਖ, ਇੱਕ ਮੁੰਡਾ ਸਾਡਾ ਸਿੱਖ ਆ ਅਤੇ ਇੱਕ ਵਿਚਾਰਾ ਮੋਨਾ ਵਾ ਅਤੇ ਬਹੁਤ ਹੀ ਭਲੇ ਮਾਨਸ ਮੁੰਡੇ ਨੇ, ਅਤੇ ਇਹਨਾਂ ਨੂੰ ਕਿਸ ਤਰ੍ਹਾਂ ਇੱਥੋਂ ਕੱਢਿਆ ਜਾਵੇ ਕਿਸ ਤਰ੍ਹਾਂ ਵੀ।
ਠੀਕ। ਹਾਂਜੀ ਭਾਈ ਸਾਹਿਬ, ਕੀ ਨਾਮ ਤੁਹਾਡਾ ਤੇ ਆਪਣੇ ਬਾਰੇ ਦੱਸੋ।
ਮੇਰਾ ਨਾਂ ਕੁਲਦੀਪ ਸਿੰਘ ਹੈ ਜੀ, ਮੈਂ ਅਜੇਪਾਲ ਸਿੰਘ ਦਾ ਚਾਚਾ ਲੱਗਦਾ।